ਲਓ ਬਾਈ ਦੋਸਤੋ, ਦਿਲਦਾਰ ਬੰਦੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਅੱਜ ਨਾ ਇੱਕ ਸੋਡੇ ਵਾਸਤੇ ਵਛੇਰਾ ਲੈ ਕੇ ਆਇਆ, ਨੁਕਰਾ ਸਾਫ ਸੁਥਰਾ ਵਛੇਰਾ ਗਾ, ਬਾਈ ਕੋਲੇ ਫੋਰ ਸੇਲ ਆ। ਮਾਲਕ ਆਪਣੇ ਨਾਲ ਆ, ਇਹਨਾਂ ਕਰਦੇ ਆ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਇਹ ਦੱਸੋ, ਆਪਣੇ ਪ੍ਰੋਪਰ ਐਡਰੈਸ ਜ਼ਰੂਰ ਦੱਸੋ ਵੀ ਕਿੱਥੇ ਵਛੇਰਾ ਖੜਾ ਇਹ।
ਆਪਣਾ ਵੀਰੇ ਬਠਿੰਡਾ ਜ਼ਿਲ੍ਹਾ, ਪਿੰਡ ਗੋਨਿਆਣਾ ਕਲਾਂ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤੇ ਨੁਕਰਾ ਹੈਗਾ ਜੀ?
ਹਾਂਜੀ ਵੀਰੇ, ਨੁਕਰਾ ਜੀ।
ਠੀਕ।
ਅਰਜਨ ਰੌਲੀ ਵਾਲੇ ਦਾ ਪੋਤਾ ਵੀਰੇ।
ਅਰਜਨ ਰੌਲੀ ਵਾਲੇ ਦਾ ਪੋਤਾ।
ਹਾਂਜੀ ਵੀਰੇ, ਜਾਫਰ ਘੋੜਾ ਗਾ ਕਾਲਿਆਂ ਵਾਲੀ ਮੰਡੀ, ਉਹਦਾ ਬੱਚਾ ਇਹ ਵੀਰੇ।
ਠੀਕ ਹੈ ਜੀ।
ਹਾਂਜੀ, ਇਹਦਾ ਆਪਣੇ ਘਰੇ ਹੀ ਜਨਮ ਹੋਇਆ ਸੀਗਾ।
ਠੀਕ ਹੈ ਜੀ।
ਹਾਂਜੀ ਵੀਰੇ, ਇਹਦੀ ਮਦਰ ਆਪਾਂ ਸੇਲ ਕਰਤੀ।
ਠੀਕ ਹੈ ਜੀ।
ਹਾਂਜੀ ਵੀਰੇ, ਉਹਦੀ ਉਹ ਵੀ ਬਹੁਤ ਵੱਡੀ ਘੋੜੀ ਸੀਗੀ, ਬਾਹਠ ਇੰਚ ਦਾ ਹਾਈਟ ਸੀ ਉਹਨਾਂ ਦੀ।
ਤੇ ਚੰਗੀ ਹਾਈਟ ਦੀ ਸੀ ਘੋੜੀ ਫਿਰ, ਵਧੀਆ ਖੁੱਲੀ ਡੁੱਲੀ ਘੋੜੀ ਸੀ।
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ ਹਾਈਟ ਦੀ ਘੋੜੀ। ਹਾਂਜੀ ਹਾਂਜੀ, ਬਹੁਤ ਪੇਟਲ ਵੱਡੀ ਘੋੜੀ ਸੀ।
ਅੱਛਾ ਜੀ।
ਹਾਂਜੀ ਵੀਰੇ।
ਤੇ ਉਹਦਾ ਬੱਚਾ ਤੇ ਤੁਹਾਡੇ ਘਰ ਦਾ ਜਨਮ ਆ, ਹੋਮ ਬਰੀਡ ਆ।
ਹਾਂ ਹਾਂਜੀ ਹਾਂਜੀ ਵੀਰੇ, ਆਪਣੇ ਘਰ ਦਾ ਜਨਮ ਆ, ਹੋਮ ਬਰੀਡ ਆ ਵੀਰੇ।
ਠੀਕ ਆ, ਠੀਕ ਆ।
ਹਾਂਜੀ ਵੀਰੇ।
ਤੇ ਜੇ ਕੋਈ ਸੱਜਣ ਕਨਫਰਮ ਕਰਾਵੇ ਤੇ ਪੂਰਾ ਕਨਫਰਮ ਹੋਊਗਾ ਵੀ?
ਹਾਂਜੀ ਹਾਂਜੀ ਵੀਰੇ, ਪੂਰਾ ਕਨਫਰਮ ਕਰਵਾ ਕੇ ਆਪਾਂ ਤਸੱਲੀ ਕਰਵਾ ਕੇ ਫੇਰ ਦੇਵਾਂਗੇ ਵੀਰੇ।
ਠੀਕ ਆ।
ਹਾਂਜੀ ਵੀਰੇ।
ਲਓ ਬਾਈ ਦੋਸਤੋ, ਜਿਹੜੀ ਵੀ ਬਾਈ ਨੇ ਇਹਦੀ ਡਿਟੇਲ ਦੱਸੀ ਆ ਵਛੇਰੇ ਦੀ, ਉਹੀ ਡਿਟੇਲ ਨਿਕਲੂਗੀ, ਕਿਤੋਂ ਮਰਜ਼ੀ ਤਸੱਲੀ ਕਰ ਲਿਓ। ਬਾਕੀ ਬਾਈ ਕੋਲੇ ਪ੍ਰੂਫ ਵਗੈਰਾ ਹੈਗੇ ਆ। ਬਾਈ, ਜਦੋਂ ਇਹਦੀ ਮਾਂ ਮਿਲੀ ਸੀ ਉਹ ਪ੍ਰੂਫ ਹੈਗੇ ਆ?
ਹਾਂਜੀ ਹਾਂਜੀ ਵੀਰੇ, ਪ੍ਰੂਫ ਆਪਣੇ ਕੋਲੇ ਆ।
ਠੀਕ ਆ ਜੀ।
ਹਾਂਜੀ ਵੀਰੇ, ਮਿਲਦਿਆਂ ਦੀ ਵੀ ਪ੍ਰੂਫ ਕੋਲੇ ਆਪਣੇ, ਜਦੋਂ ਘੋੜੀ ਸੂਈ ਆ ਉਹ ਪ੍ਰੂਫ ਵੀ ਆਪਣੇ ਕੋਲੇ ਆ ਵੀਰੇ।
ਠੀਕ ਆ ਜੀ।
ਹਾਂਜੀ ਵੀਰੇ, ਸਾਰੇ ਪ੍ਰੂਫ ਆਪਣੇ ਕੋਲੇ, ਆਪਾਂ ਹਰੇਕ ਵੀਰ ਨੂੰ ਪ੍ਰੂਫ ਦਿਖਾ ਕੇ ਤਸੱਲੀ ਕਰਵਾ ਕੇ ਫੇਰ ਦੇਵਾਂਗੇ ਵੀਰੇ।
ਠੀਕ ਆ ਜੀ।
ਹਾਂਜੀ ਵੀਰੇ।
ਤੇ ਬਾਕੀ ਬਾਈ ਇਹ ਵਛੇਰਾ ਬਾਲ ਭੌਰੀਆਂ ਦਾ ਕਿਵੇਂ ਆ?
ਬਿਲਕੁਲ ਸਾਫ਼ ਆ ਵੀਰੇ, ਬਿਲਕੁਲ ਕਲੀਅਰ ਆ ਵੀਰੇ।
ਠੀਕ,
ਮੱਥੇ ਸਿੰਗਲ ਭੌਰੀ, ਦੇਮਨ ਲੱਗਿਆ ਹੋਇਆ ਵੀਰੇ।
ਠੀਕ ਹੈ ਜੀ।
ਹਾਂਜੀ ਵੀਰੇ, ਕੰਠਮਾਲਾ ਲੱਗੀ ਹੋਈ ਆ, ਹੋਰ ਕੋਈ ਪਿੰਡੇ ਤੇ ਭੌਰੀ ਨਹੀਂ ਵੀਰੇ ਗਲਤ।
ਠੀਕ ਆ।
ਹਾਂਜੀ ਵੀਰੇ।
ਲਓ ਬਾਈ ਮਿੱਤਰੋ, ਤੁਸੀਂ ਵਛੇਰਾ ਦੇਖੀ ਜਾਂਦੇ ਆ ਵੀਡੀਓ 'ਚ, ਬਹੁਤ ਹੀ ਚੰਗਾ ਸ਼ੌਕੀਨ ਚੰਗਾ ਵਛੇਰਾ ਗਾ। ਜਿਸ ਕਿਸੇ ਸੱਜਣ ਮਿੱਤਰ ਨੇ ਘੋੜਾ ਬਣਾਉਣਾ ਹੋਵੇ, ਸ਼ੌਂਕ ਹੋਵੇ ਵੀ ਆਪਾਂ ਘੋੜਾ ਹੀ ਪਾਲਣਾ, ਤਾਂ ਬਾਈ ਨਾਲ ਕਰ ਲਿਓ ਸੰਪਰਕ ਤੇ ਵਛੇਰਾ ਚੰਗਾ ਦੇਖੀ ਚੱਲਿਓ ਵੀਡੀਓ ਦੇ ਵਿੱਚ। ਤੇ ਬਾਈ ਤੁਹਾਡਾ ਕਿਉਂ ਮਨ ਹੁਣ ਵੀ ਇਹ ਵਛੇਰਾ ਤੁਸੀਂ ਕਿਉਂ ਸੇਲ ਕਰ ਰਹੇ ਹੋ?
ਇਹ ਨਾ ਵੀਰੇ ਘਰ ਦੇ ਕੰਮਾਂ ਕਾਰਾਂ 'ਚ ਬਾਹਰ ਅੰਦਰ ਜਾਣਾ ਪੈਂਦਾ, ਕਦੇ ਸ਼ਹਿਰ ਜਾ ਵੜੇ ਜਾਂ ਕੁਛ ਹੋਰ।
ਠੀਕ ਹੈ ਜੀ।
ਡੈਡੀ ਦਾ ਆਪਰੇਸ਼ਨ ਹੋਇਆ ਕਰਕੇ ਜਿਵੇਂ ਬੱਚਾ ਹੁਣ ਇਹ ਥੋੜ੍ਹਾ ਜਿਹਾ ਧੱਕਾ ਕਰਦਾ, ਇਹ ਘਰੇ ਲੋਟ ਨਹੀਂ ਆਉਂਦਾ ਜਿਹੜੀ ਸੱਚੀ।
ਅੱਛਾ ਜੀ। ਜਾਣੀ ਕਿ ਹੁਣ ਘੋੜਿਆਂ ਵਾਲੇ ਰੰਗ ਦਿਖਾਉਂਦਾ।
ਹਾਂਜੀ, ਹੁਣ ਘੋੜਿਆਂ ਵਾਲੇ ਰੰਗ ਵੀ ਬਚਪਨ ਚੋਂ ਨਿਕਲ ਕੇ ਥੋੜ੍ਹਾ ਜਿਹਾ ਜਵਾਨੀ ਵਾਲੇ ਰੰਗ 'ਚ ਜਾ ਰਿਹਾ, ਤਾਂ ਥੋੜ੍ਹਾ ਜਿਹਾ ਧੱਕਾ ਕਰਦਾ ਤੇ ਫਿਰ ਇਹ ਲੋਟ ਨਹੀਂ ਆਉਂਦਾ ਕਰਕੇ ਵੀ ਡੈਡੀ ਡਰਦੇ ਆਪਰੇਸ਼ਨ ਹੋਇਆ ਕਰਕੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਉਹ ਕਹਿੰਦੇ ਵੀ ਜਾਂ ਤਾਂ ਕੋਈ ਜਿਵੇਂ ਚੰਗੀ ਘੋੜੀ ਹੋਵੇ ਸਿਆਣੀ, ਕੋਈ ਉੱਦਾਂ ਦਾ ਜਾਨਵਰ ਹੋਵੇ ਤਾਂ ਉਹ ਸਾਂਭ ਲੈਂਦੇ, ਜਿਵੇਂ ਪਹਿਲਾਂ ਇਹਨਾਂ ਦੀ ਮਦਰ ਸਾਂਭੀ ਸੀ ਉਹਨਾਂ ਨੇ, ਫਿਰ ਤਾਂ ਕਰਕੇ ਲੋਟ ਨਹੀਂ ਆਉਂਦਾ ਵੀਰੇ।
ਅੱਛਾ। ਅੱਛਾ ਜੀ। ਠੀਕ ਹੈ ਬਾਈ। ਤੇ ਇਹ ਸਿੱਧਾ ਹੀ ਵੇਚਣਾ ਕਿ ਕਿਵੇਂ?
ਹਾਂਜੀ ਵੀਰੇ, ਸਿੱਧਾ ਵਿਕ ਜੇ ਤਾਂ ਬਹੁਤ ਵਧੀਆ ਗੱਲ ਆ, ਤੇ ਨਹੀਂ ਜੇ ਕੋਈ ਚੰਗੀ ਘੋੜੀ ਹੋਵੇ ਤਾਂ ਆਪਾਂ ਉਹਦੇ ਨਾਲ ਵੀ ਐਡਜਸਟਮੈਂਟ ਕਰ ਲਾਂਗੇ ਵੀਰੇ, ਜੇ ਕੋਈ ਵਾਧ ਘਾਟ ਹੋਊਗੀ ਤਾਂ ਉਹ ਕਰ ਲਾਂਗੇ ਆਪਾਂ।
ਅੱਛਾ। ਠੀਕ ਆ। ਠੀਕ ਠੀਕ ਆ। ਲਓ ਬਾਈ ਮਿੱਤਰੋ, ਕਈ ਬੰਦਿਆਂ ਇਹੋ ਜਿਹੇ ਸ਼ੌਕੀਨ ਹੁੰਦੇ ਆ ਵੀ ਉਹਨਾਂ ਵਛੇਰੇ ਦੀ ਭਾਲ 'ਚ ਫਿਰਦੇ ਹੁੰਦੇ ਆ, ਚੰਗੇ ਖਾਨਦਾਨ ਦਾ ਚੰਗਾ ਸ਼ੌਕੀਨ ਵਛੇਰਾ ਚਾਹੀਦਾ।
ਤੇ ਜੇ ਬਾਈ ਨੇ ਲੈਣੀ ਆ ਮਿੱਤਰੋ ਘੋੜੀ, ਇਹਦੇ ਵੱਟੇ ਕਹਿਣ ਤੋਂ ਭਾਵ ਵੱਟਾ ਸਵੱਟਾ ਵੀ ਵਾਧਾ ਘਾਟਾ ਹੋ ਜਾਊਗਾ। ਜਿਹੋ ਜਿਹੀ ਘੋੜੀ ਹੋਊਗੀ ਤੁਸੀਂ ਵਛੇਰਾ ਦੇਖ ਕੇ ਤਸੱਲੀ ਨਾਲ ਆਪਦਾ ਖਰੀਦ ਸਕਦੇ ਹੋ ਤੇ ਕਰ ਲੂ ਬਾਈ। ਬਾਈ ਘੋੜੀ ਨੁਕਰੀ ਹੋਵੇ, ਚੰਬੀ ਹੋਵੇ, ਕਿਹੋ ਜਿਹੀ ਹੋਵੇ?
ਹਾਂਜੀ ਵੀਰੇ, ਘੋੜੀ ਚੰਗੀ ਹੋਵੇ, ਬਾਲ ਭੌਰੀਆਂ ਦੀ ਸਾਫ਼ ਹੋਵੇ। ਹਾਂਜੀ ਵੀਰੇ, ਅੰਦਰੋਂ।
ਹਾਂ, ਵੀ ਜਿਵੇਂ ਤੁਹਾਨੂੰ ਪਤਾ ਤੁਹਾਡਾ ਵਛੇਰਾ ਵੀ ਮੁੱਲ ਦਾ ਉਹ ਜਿਹਾ ਹਿਸਾਬ ਕਿਤਾਬ ਕਰ ਲਓਗੇ।
ਹਾਂਜੀ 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 ਵੀਰੇ, ਉਹੋ ਜਿਹਾ ਹਿਸਾਬ ਕਿਤਾਬ ਕੋਈ ਐਡਜਸਟਮੈਂਟ ਹੋ ਜੂਗੀ ਵੀਰੇ। ਹਾਂਜੀ ਵੀਰੇ, ਚੰਗੀ ਘੋੜੀ।
ਹਾਂ, ਤੇ ਜੇ ਕੋਈ ਨਗਦਾਂ ਵਾਲਾ ਆਉਂਦਾ ਤਾਂ ਉਦੋਂ ਬਾਹਲੀ ਸੋਹਣੀ ਗੱਲ।
ਹਾਂ, ਫਿਰ ਤਾਂ ਬਾਹਲੀ ਵਧੀਆ ਗੱਲ ਆ ਵੀਰੇ।
ਠੀਕ ਆ, ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਜੇਕਰ ਬਾਈ ਇਹਦੀ ਆਪਾਂ ਉਮਰ ਦੀ ਗੱਲ ਕਰੀਏ, ਕਿੰਨੇ ਮਹੀਨੇ ਹੋ ਗਏ?
ਉਮਰ ਇਹਦੀ ਗਿਆਰਾਂ ਮਹੀਨੇ ਦਸ ਕੁ ਦਿਨ ਆ ਵੀਰੇ ਹਜੇ।
ਗਿਆਰਾਂ ਮਹੀਨੇ ਦਸ ਕੁ ਦਿਨ।
ਹਾਂਜੀ ਵੀਰੇ।
ਠੀਕ ਆ। ਲਓ ਦੋਸਤੋ, ਗਿਆਰਾਂ ਮਹੀਨੇ ਦਸ ਕੁ ਦਿਨ ਉਮਰ ਮਾਲਕ ਦੱਸਦੇ ਆ।
ਹਾਂਜੀ
ਉਸ ਹਿਸਾਬ ਨਾਲ ਵਛੇਰਾ ਚੰਗਾ ਕੱਦ ਕਾਠ ਕਰੀ ਖੜਾ ਗਾ। ਤੇ ਆ ਕੇ ਬਾਈ ਦੇ ਫਾਰਮ ਤੇ ਤੁਸੀਂ ਚੰਗ ਵਛੇਰੇ ਨੂੰ ਖਰੀਦ ਸਕਦੇ ਹੋ, ਦੇਖ ਸਕਦੇ ਹੋ। ਬਹੁਤ ਹੀ ਚੰਗਾ ਸ਼ੌਕੀਨ ਵਛੇਰਾ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਗਾ। ਬਾਕੀ ਬਾਈ ਨੇ ਦੇਖੋ ਸ਼ੌਂਕ ਨਾਲ ਰੱਖਿਆ ਗਾ, ਮੋਹ ਮੁਹੱਬਤ ਬਹੁਤ ਆ ਬਾਈ ਦਾ ਇਸ ਵਛੇਰੇ ਨਾਲ। ਬਾਈ ਊਂ ਤਾਂ ਵੈਸੇ ਘਰ ਦਾ ਹੁਣ ਇੱਕ ਮੈਂਬਰ ਬਣਿਆ ਵਾ ਹਨਾ, ਜੀ ਆ ਤਾਂ ਨਹੀਂ ਕਰਦਾ ਹੋਣਾ।
ਹਾਂਜੀ ਹਾਂਜੀ ਵੀਰੇ, ਬਹੁਤ ਨਾ ਆਪਦੇ ਬੱਚਿਆਂ ਵਾਂਗੂ ਹੀ ਰੱਖਿਆ ਹੋਇਆ ਇੱਕ ਹਿਸਾਬ ਦਾ, ਵੀ ਜੋ ਵੀ ਖਾਣਾ ਪੀਣਾ ਰੋਟੀ ਵੀ ਨਾਲ ਖਾਂਦਾ ਇੱਕ ਹਿਸਾਬ ਦੀ, ਵੀ ਬਹੁਤ ਮੋਹ ਪਿਆਰ ਨਾਲ।
ਅੱਛਾ, ਠੀਕ ਹੈ ਜੀ।
ਬਸ ਹੁਣ ਇੱਕ ਆਏਂ ਆ ਵੀ ਡੈਡੀ ਦਾ ਆਪਰੇਸ਼ਨ ਕਰਕੇ ਜਦੋਂ ਧੱਕਾ ਕਰਦਾ, ਉਹ ਚੀਜ਼ ਆਪਾਂ ਤੋਂ ਫਿਰ ਦੇਖ ਨਹੀਂ, ਕਈ ਵਾਰ ਸੱਟ ਪੇਟ ਨਾ ਵੱਜ ਜੇ ਡੈਡੀ ਦੇ, ਤਾਂ ਕਰਕੇ ਇਹ ਗੱਲ ਸੇਲ ਕਰਨ ਦੇ ਥੋੜ੍ਹਾ ਜਿਹਾ ਸੋਚ ਰਹੇ ਹਾਂ ਵਿਚਾਰ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਵੀਰੇ, ਨਹੀਂ ਤਾਂ ਕੋਈ ਉਹ ਨਹੀਂ ਸੀਗਾ, ਵੀ ਆਪਦੇ ਬੱਚਿਆਂ ਵਾਂਗੂ ਹੀ ਰੱਖਿਆ ਹੋਇਆ ਵੀਰੇ। ਤੇ ਸਿਆਣਾ ਬਹੁਤ ਆ, ਠੰਡਾ ਸੀਲ ਆ ਵੀਰੇ, ਜਿਵੇਂ ਮਰਜ਼ੀ ਭਾਵੇਂ ਬੱਚੇ ਲਈ ਫਿਰਨ।
ਠੀਕ ਆ, ਠੀਕ ਹੈ ਜੀ,
ਤੇ ਨਖਰਾ ਵੀ ਆਪਦੇ ਨੇ, ਜਦੋਂ ਨਖਰਾ ਦਿਖਾਉਣਾ ਉਦੋਂ ਨਖਰਾ ਵੀ ਪੂਰਾ ਦਿਖਾਉਣਾ ਵੀਰੇ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਬਾਈ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਕੋਈ ਗੱਲ ਨਹੀਂ ਵੀਰੇ, ਫੋਨ ਤੇ ਕਰ ਲਾਂਗੇ ਆਪਾਂ।
ਅੱਛਾ,
ਹਾਂਜੀ ਵੀਰੇ, ਜਿਵੇਂ ਕਿਸੇ ਵੀਰੇ ਨੂੰ ਕਿਸੇ ਨੂੰ ਫਿੱਟ ਆਉਂਦਾ, ਪਹਿਲਾਂ ਫਿੱਟ ਕਰ ਲੈਣ, ਫਿਰ ਆਪਾਂ ਡਿਮਾਂਡ ਦੀ ਗੱਲ ਕਰ ਲਾਂਗੇ ਵੀਰੇ।
ਠੀਕ ਆ, ਠੀਕ ਆ।
ਹਾਂਜੀ ਵੀਰੇ।
ਇੱਕ ਵਾਰੀ ਬਾਈ ਆਪਣੇ ਦਰਸ਼ਕਾਂ ਨੂੰ ਫੇਰ ਦੱਸ ਦੇ ਇਹਦੀ ਬਲੱਡ ਲਾਈਨ ਬਾਰੇ।
ਇਹ ਵੀਰੇ ਅਰਜਨ ਰੋਲੀ ਵਾਲੇ ਦਾ ਪੋਤਾ, ਜਾਫਰ ਘੋੜੇ ਦਾ ਬੱਚਾ, ਪਿੰਡ ਕਾਲਿਆਂ ਵਾਲੀ, ਸਿਮਰੂ ਬਾਈ ਕੋਲੇ ਉਹ ਘੋੜਾ ਖੜਾ ਵੀਰੇ।
ਠੀਕ ਹੈ, ਲਓ,
ਹਾਂਜੀ ਵੀਰੇ। ਤੇ ਜਿਹੜੀ ਇਹਦੀ ਮਾਂ ਸੀ ਉਹ ਹਬੋਰ ਲਾਈਨ ਦੀ ਸੀਗੀ ਵੀਰੇ।
ਠੀਕ ਆ, ਠੀਕ ਹੈ।
ਹਾਂਜੀ ਵੀਰੇ।
ਦੋਹਾਂ ਪਾਸਿਆਂ ਤੋਂ ਖਾਨਦਾਨ ਮਿੱਤਰੋ ਚੰਗਾ ਵਛੇਰੇ ਦਾ।
ਹਾਂਜੀ ਹਾਂਜੀ, ਦੋਹਾਂ ਪਾਸਿਆਂ ਤੋਂ ਬਹੁਤ ਚੰਗਾ ਖਾਨਦਾਨ ਆ ਵੀਰੇ ਜੀ।
ਹਾਂ, ਤੇ ਲਓ ਬਾਈ ਮਿੱਤਰੋ, ਇਹ ਵਛੇਰਾ ਤੁਸੀਂ ਵੀਡੀਓ 'ਚ ਦੇਖੀ ਜਾਂਦੇ ਆ।
ਹਾਂਜੀ ਹਾਂਜੀ।
ਜਿਸ ਕਿਸੇ ਸੱਜਣ ਮਿੱਤਰ ਦੇ ਵਛੇਰਾ ਦਿਲ ਲੱਗਦਾ, ਬਾਈ ਨਾਲ ਕਰ ਲਿਓ ਸੰਪਰਕ। ਬਾਈ ਦਾ ਨੰਬਰ ਵੀਡੀਓ ਦੇ ਵਿੱਚ ਚੱਲੂਗਾ, ਆਪਾਂ ਲਾ ਦਿਆਂਗੇ। ਬਈ ਹੋਰ ਕੋਈ ਵਛੇਰੇ ਬਾਰੇ ਗੱਲਬਾਤ ਪੁੱਛਣ ਦੱਸਣ ਕਰਨ ਨੂੰ ਰਹਿ ਗਈ ਹੋਵੇ ਤਾਂ?
ਬਸ ਵੀਰੇ, ਸਾਰਾ ਕੁਝ ਤੁਹਾਡੇ ਸਾਹਮਣੇ ਆ।
ਠੀਕ ਹੈ,
ਹਾਂਜੀ, ਸਾਰਾ ਸਕਰੀਨ ਤੇ ਚੱਲ ਰਿਹਾ ਜੋ ਵੀ ਆ, ਕੋਈ ਆਪਾਂ ਇਹਦੇ 'ਚ ਝੂਠ ਨਹੀਂ ਰੱਖਿਆ।
ਠੀਕ ਹੈ,
ਹਾਂਜੀ ਹਾਂਜੀ, ਜੋ ਵੀ ਆ ਸਾਰਾ ਸੱਚ ਦੱਸ ਕੇ ਆਪਾਂ ਉਹ ਕਰਨਾ ਵੀਰੇ।
ਹਾਂਜੀ।
ਹਾਂਜੀ।
ਲਓ ਬਾਈ ਮਿੱਤਰੋ, ਖੁੱਲੀ ਖੇਡ ਆ, ਜਿਵੇਂ ਵੀ ਬਾਈ ਨਾਲ ਤੁਸੀਂ ਕਰ ਸਕਦੇ ਹੋ ਸੰਪਰਕ। ਜੇ ਕਿਸੇ ਨੇ ਘੋੜੀ ਵਿੱਚ ਕਟਾਉਣੀ ਹੋਵੇ ਉਹ ਜਾਂ ਹੋ ਜਾਊਗਾ। ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਬਾਈ ਇੱਕ ਵਾਰੀ ਆਪਣਾ ਨਾ ਫੋਨ ਨੰਬਰ ਬੋਲ ਦੇ ਵੀਡੀਓ 'ਚ।
ਆਪਣਾ ਹੈ ਵੀਰੇ ਇਕਿਆਸੀ ਚਾਰ ਸੌ ਇਕਾਹਠ ਉਨੱਤੀ ਨੌ ਸੌ ਤੇਈ।
ਧੰਨਵਾਦ ਦੋਸਤੋ, ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।
ਹਾਂਜੀ।
ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦਾ ਹੋ ਜੇ। ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ ਇਸ ਨੁਕਰੇ ਵਛੇਰੇ ਵਾਲੀ ਵੀਡੀਓ ਨੂੰ। ਬਾਈ ਕੋਲੇ ਇਹ ਵਛੇਰਾ ਫੋਰ ਸੇਲ, ਕਰ ਲਓ ਫਿਰ ਸੰਪਰਕ।